ਮਿਤਸੂਬਿਸ਼ੀ ਦਾ AC ਆਪਾਂ ਚੈੱਕ ਕਰਨ ਆਏ ਸੀ ਤੇ ਗੈਸ ਬਿਲਕੁਲ ਵੀ ਨਹੀਂ ਗਈ। ਤੇ ਹਵਾ ਅੰਦਰੋਂ ਸੁਰ ਸੁਰ ਦੀਆਂ ਆਵਾਜ਼ਾਂ ਆ ਰਹੀਆਂ ਬਹੁਤ ਤੇਜ਼। ਹੁਣ ਦੇਖਦੇ ਹਾਂ ਇਹਦੇ 'ਚ ਕਿੱਥੇ ਲੀਕੇਜ ਹੈ। ਮੋਟੀ ਲੀਕੇਜ ਹੋ ਚੁੱਕੀ ਹੈ ਇਹਦੇ ਵਿੱਚ। ਮਿਤਸੂਬਿਸ਼ੀ ਇਲੈਕਟਰਾ ਮਿਸਟਰ ਸਲਿਮ। ਇਹ AC ਦੀ ਨਾ ਬਹੁਤ ਵੱਡੀ ਦਿੱਕਤ ਵੀ ਹੈਗੀ ਵੀ ਇਹਨੂੰ ਇੱਕ ਤਾਂ ਕੂਲਿੰਗ ਨਹੀਂ ਕਰਦਾ ਪਿਆ, ਗੈਸ ਲੀਕ ਹੈਗੀ। ਦੂਜਾ ਨੰਬਰ ਇਹਦੇ 'ਚ ਡਸਟ ਬਹੁਤ ਜ਼ਿਆਦਾ, ਇਨਡੋਰ ਆਪਾਂ ਚੈੱਕ ਕੀਤਾ। ਤੇ ਹੁਣ ਇਹਦੇ ਦੋਵੇਂ ਕੰਮ ਕਰਾਂਗੇ। ਪਹਿਲਾਂ ਮੇਨ ਆਪਾਂ ਇਹਨੂੰ ਵੇਖਾਂਗੇ ਲੀਕੇਜ ਹੈ ਕਿੱਥੋਂ। ਤੇ ਧੁੱਪ ਵੀ ਬਹੁਤ ਜ਼ਿਆਦਾ ਲੱਗੀ ਆ, ਅੱਤ ਦੀ ਧੁੱਪ ਹੋਈ ਫਿਰਦੀ ਆ। ਵੇਖੋ ਤੁਸੀਂ, ਬਹੁਤ ਜ਼ਿਆਦਾ ਗਰਮੀ ਆ। ਹੁਣ ਉੱਪਰ ਹੀ ਸਾਰਾ ਕੁਝ ਕਰਨਾ ਪੈਣਾ। ਵੇਖੋ ਹੁਣ ਇੱਥੇ 2 ਘੰਟੇ ਲੱਗਦੇ, 3 ਲੱਗਦੇ, 4 ਲੱਗਦੇ। ਪਹਿਲਾਂ ਤਾਂ ਮੇਨ ਇਹਦੀ ਆਪਾਂ ਨੂੰ ਲੀਕੇਜ ਲੱਭਣੀ ਪੈਣੀ। AC ਬਾਈ ਜੀ ਹੋਣਾਂ ਦੇ ਇੱਕ ਉਹ ਲੱਗਿਆ ਹੋਇਆ, ਉੱਧਰ ਵੀ ਆ, ਇੱਕ ਆਹ ਥੱਲੇ ਆ। ਤੇ ਇਹਨਾਂ ਨੇ ਆਪਾਂ ਨੂੰ ਵੀ ਆਪਣੇ ਸ਼ਹਿਰ ਦੇ ਨੇ ਤੇ ਫੋਨ ਕੀਤਾ ਸੀ ਆਪਣਾ, ਦੇਖ ਕੇ ਇੰਸਟਾਗ੍ਰਾਮ ਤੋਂ ਵੀਡੀਓ। ਤੇ ਬਾਕੀ ਇਹ ਜਾਣਦੇ ਵੀ ਹੈਗੇ, ਆਪਣਾ ਕਾਫੀ ਪਿਆਰ ਇਹਨਾਂ ਨਾਲ। ਆਪਾਂ ਚੈੱਕ ਕਰਨ ਵਾਸਤੇ ਉੱਪਰ ਆਪਣਾ ਇੰਸਟਰੂਮੈਂਟ ਲਾਇਆ ਤੇ ਜੋ ਚੈੱਕ ਕੀਤਾ ਤੇ ਇੱਧਰਲੇ ਬੰਨੇ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਵੀ ਕਿਸੇ ਨੇ ਜਿਹੜੀ ਨਾ ਬਹੁਤ ਕੋਝੀ ਹਰਕਤ ਕੀਤੀ ਆ। ਆਹ ਇਸ ਜਗ੍ਹਾ ਦੇ ਵਿੱਚ ਇਹਦੇ ਵਿੱਚ ਕੋਈ ਸੂਆ ਮਾਰਿਆ ਜਾਂ ਪਿੰਨ ਮਾਰ ਦਿੱਤੀ ਹੈ। ਤੇ ਇਦਾਂ ਦੀ ਹਰਕਤ ਕਰਕੇ ਵੀ ਮੈਂ ਨਹੀਂ ਮੰਨਦਾ ਵੀ ਕੋਈ ਜਿਹੜੀ ਕੋਈ ਸਮਝਦਾਰੀ ਹੈਗੀ ਆ। ਤੇ ਭਾਜੀ ਹੋਰਾਂ ਦੇ AC ਸੀਗਾ, ਹੁਣ ਤੁਸੀਂ ਇਹਨਾਂ ਦਾ ਨੁਕਸਾਨ ਕਰ ਦਿੱਤਾ। ਜੇ ਆਪਾਂ ਪ੍ਰੈਸ਼ਰ ਭਰ ਕੇ ਹੁਣ ਚੈੱਕ ਕੀਤਾ ਤੇ ਜਿਹੜੀ ਲੀਕੇਜ ਆਪਾਂ ਨੂੰ ਇਹ ਜਗ੍ਹਾ ਤੋਂ ਮਿਲੀ ਆ, ਸਾਹਮਣੇ ਕੋਈ ਨੋਕ ਵੱਜੀ ਹੋਈ ਇੱਥੇ, ਇਹਦੇ ਵਿੱਚ ਬਰੀਕ ਕੋਈ ਚੀਜ਼ ਮਾਰੀ ਗਈ, ਸੂਆ ਕੋ ਮਾਰਿਆ ਗਿਆ। ਹੁਣ ਇੱਥੇ ਟੈਂਕਾ ਲਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ ਤੇ ਹੁਣ ਜਿਹੜਾ ਇਹਦਾ ਹੱਲ ਕਰਾਂਗੇ। ਇੱਕ ਵਾਰੀ ਤਾਂ ਹੁਣ ਟੈਂਕਾ ਆਪਾਂ ਲਗਾ ਦਿੱਤਾ ਇਹ ਜਗ੍ਹਾ ਤੋਂ। ਹੁਣ ਪ੍ਰੈਸ਼ਰ ਭਰ ਕੇ ਇੱਕ ਵਾਰੀ ਚੈੱਕ ਵੀ ਕਰ ਲਾਂਗੇ ਇਹਨੂੰ। 200 ਪਾਉਂਡ ਆਪਾਂ ਇਹਦੇ ਵਿੱਚ ਇੱਕ ਵਾਰ ਪ੍ਰੈਸ਼ਰ ਭਰ ਕੇ ਇਹਨੂੰ ਹੋਲਡ ਕਰ ਦਿੱਤਾ। ਜਿਹੜਾ ਜੁਆਇੰਟ ਆਪਾਂ ਲਾਇਆ ਸੀ, ਉਹਨੂੰ ਚੈੱਕ ਕਰ ਲੈਂਦੇ ਹਾਂ। ਜੁਆਇੰਟ ਤਾਂ ਬਿਲਕੁਲ ਓਕੇ ਆ, ਕਿਸੇ ਬੰਨੇ ਕੋਈ ਲੀਕੇਜ ਵੀ ਨਹੀਂ ਹੈਗੀ। ਹੁਣ ਆਪਾਂ ਥੱਲੇ ਵਾਲਾ ਇਹਦਾ ਇਨਡੋਰ ਯੂਨਿਟ ਉਤਾਰਾਂਗੇ ਤੇ ਉਹਦੀ ਸਰਵਿਸ ਕਰਾਂਗੇ। ਇਹਨੂੰ ਓਪਨ ਕੀਤਾ ਹੋਇਆ, ਇਹਨੂੰ ਇੱਥੇ ਕਰ ਦੇਵਾਂਗੇ ਸਰਵਿਸ। ਪਰ ਉਤਾਰ ਦਿੱਤਾ ਤੇ ਡਸਟ ਤੁਸੀਂ ਵੇਖੋ, ਫੁੱਲ ਕੂਲਿੰਗ ਕੋਇਲ ਜਿਹੜਾ ਭਰਿਆ ਆ, ਉਹ ਥੱਲੇ ਤੱਕ। ਇਸ ਕਰਕੇ ਹੁਣ ਇਹਨੂੰ ਥੱਲੇ ਉਤਾਰ ਕੇ ਇਹਦੀ ਸਰਵਿਸ ਕਰਨੀ ਪਊਗੀ। ਕਾਫੀ ਟਾਈਮ ਹੋ ਗਿਆ। ਧੁੱਪ ਕਹਿੰਦੀ ਅੱਜ ਤਾਂ ਤੁਹਾਡੇ ਪੱਲੇ ਕੁਝ ਨਹੀਂ ਛੱਡਦਾ, ਬਾਹਲਾ ਜ਼ਿਆਦਾ ਔਖਾ। AC ਤੁਸੀਂ ਵੇਖੋ, ਕੋਇਲ ਦਾ ਕੀ ਹਾਲ ਬਣਿਆ ਪਿਆ।
ਪ੍ਰੈਸ ਐਨ ਚੰਗੀ ਤਰ੍ਹਾਂ ਮੋਟਾ ਮੋਟਾ ਇੱਧਰ ਰੱਖਿਆ।
ਆਹ AC ਦੇ ਕੋਇਲ ਤੋਂ ਨਾ ਤੁਹਾਨੂੰ ਅੰਦਾਜ਼ਾ ਹੋ ਜਾਏਗਾ। ਆਪਾਂ ਹਮੇਸ਼ਾ ਇਹੀ ਗੱਲ ਕਰਦੇ ਹਾਂ ਵੀ ਜਿਨ੍ਹਾਂ ਨੇ AC service ਕਰਵਾਉਣੇ ਹੁੰਦੇ ਆ, ਜਿਨ੍ਹਾਂ ਦੇ AC ਲੱਗੇ ਹੁੰਦੇ ਆ, ਉਹ ਆਫ ਸੀਜ਼ਨ ਤੇ ਕਰਵਾਇਆ ਕਰੋ। ਉਹਦਾ ਸਭ ਤੋਂ ਵੱਡਾ ਕਾਰਨ ਇਹੀ ਆ ਕਿ ਇੱਕ ਤਾਂ ਮਕੈਨਿਕਾਂ ਕੋਲ ਟਾਈਮ ਹੁੰਦਾ ਤੇ ਦੂਜਾ ਨੰਬਰ ਆਹ ਤੁਸੀਂ ਦੇਖੋ ਵੀ ਹੁਣ ਕੋਇਲ ਦੇ ਉੱਪਰ ਕਿੰਨੀ ਮੋਟੀ ਮੋਟੀ ਡਸਟ ਜੰਮੀ ਹੋਈ ਹੈ। ਤੇ ਜਿਵੇਂ ਇਹਨਾਂ ਨੇ AC ਬੰਦ ਕਰ ਦਿੱਤਾ, ਇੰਨਾ ਵਧੀਆ ਮਤਲਬ ਕੰਪਨੀ ਦਾ AC ਹੈ, ਤੇ ਇਹ ਡਸਟ ਇਹਦੇ ਉੱਪਰ 6 ਮਹੀਨੇ ਪਈ ਰਹੀ। 6 ਮਹੀਨੇ ਜਦੋਂ ਉੱਪਰ ਡਸਟ ਪਈ ਰਹੀ ਆ, ਉਸ ਤੋਂ ਬਾਅਦ ਦੇ ਵਿੱਚ ਇਹ ਮਿੱਟੀ ਜਦੋਂ ਵਿੱਚ ਪਈ ਰਵੇਗੀ ਤੇ ਇਹਦੇ ਨਾਲ ਜੰਗਾਲ ਹੀ ਬਣਨਾ, ਤੇ ਜੰਗਾਲ ਬਣ ਬਣ ਕੇ ਤੇ ਹੌਲੀ ਹੌਲੀ ਜਿਹੜੀ ਇਹ ਗੈਸ ਲੀਕ ਹੋ ਜਾਂਦੀ ਹੈ, ਪਾਈਪਾਂ ਜਿਹੜੀਆਂ ਉਹਨਾਂ ਦੇ ਉੱਪਰ ਸ਼ੋਰਾ ਲੱਗ ਜਾਂਦਾ। ਤੇ ਇਸ ਕਰਕੇ ਜਿਹੜੀ AC ਲੱਗੇ ਨੇ, ਉਹ ਮੇਰੇ ਵੀਰ ਵੀ ਕੋਸ਼ਿਸ਼ ਕਰਿਆ ਕਰੋ ਜਦੋਂ ਆਫ ਸੀਜ਼ਨ ਹੈ ਨਾ, ਉਦੋਂ ਸਰਵਿਸ ਕਰਵਾ ਕੇ ਤੇ ਇਹਨਾਂ ਨੂੰ ਬੰਦ ਕਰਿਆ ਕਰੋ ਤੇ ਉਸ ਤੋਂ ਬਾਅਦ ਵਿੱਚ ਉੱਪਰ ਕਵਰ ਕਰ ਦਿਆ ਕਰੋ। ਤੇ ਜਦੋਂ AC ਗਾਂਹ ਚਲਾਉਣਾ ਹੋਵੇ ਤੇ ਉੱਪਰੋਂ ਕਵਰ ਉਤਾਰੋ ਮਾੜਾ ਮੋਟਾ ਝਾੜ ਕੇ, ਤੇ ਉਸ ਤੋਂ ਬਾਅਦ 'ਚ AC ਨੂੰ ਚਲਾ ਲਓ। ਸਟਾਰਟਿੰਗ ਟਾਈਮ ਤੇ ਤੁਹਾਨੂੰ AC ਦੀ ਸਰਵਿਸ ਕਰਾਉਣ ਦੀ ਲੋੜ ਨਹੀਂ ਪਏਗੀ। ਇਸ ਕੋਇਲ ਦੇ ਵਿੱਚ ਨਾ ਮਿੱਟੀ ਬਹੁਤ ਜ਼ਿਆਦਾ ਚਿਪਕੀ ਹੋਈ ਹੈ ਤੇ ਇਸ ਕਰਕੇ ਇਹਦੇ ਤੇ ਮਿਹਨਤ ਵੀ ਕਾਫੀ ਲੱਗਦੀ ਪਈ ਹੈਗੀ ਆ। ਤੇ ਹੁਣ ਹੌਲੀ ਹੌਲੀ ਵੇਖੋ ਤੁਸੀਂ ਕੋਇਲ ਦਾ ਰੰਗ ਜਿਹੜਾ ਉਹ ਸ਼ਾਈਨਿੰਗ ਪੂਰੀ ਆ ਰਹੀ ਹੈਗੀ ਆ, ਜਿਵੇਂ ਜਿਵੇਂ ਇਹਦੇ ਵਿੱਚੋਂ ਡਸਟ ਨਿਕਲਦੀ ਜਾਂਦੀ ਹੈ। ਤੇ ਆਪਾਂ ਪੂਰੀ ਮਿਹਨਤ ਕਰਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਦੇ ਪਏ ਆ। ਤੇ ਹੁਣ
ਸਾਈਡ ਦੀ ਫਿਟਿੰਗ ਹੋ ਗਈ ਹੈ। ਇੱਧਰ ਬਹੁਤ ਜ਼ਿਆਦਾ ਔਖਾ ਫਿੱਟ ਹੋਇਆ, ਇੱਕ ਗਰਮੀ ਦਾ ਜ਼ੁਕਾਮ ਲੱਗ ਗਿਆ।
ਕਰਦੇ ਪਏ ਆ, ਸਾਰਾ ਯੂਨਿਟ ਫਿੱਟ ਹੋ ਰਿਹਾ ਹੈਗਾ। ਤੇ ਇੱਧਰ ਜਿਹੜੀਆਂ ਮੋਟਰ ਦੇ ਆਪਾਂ ਵਾਇਰ ਵਗੈਰਾ ਲਾਈਆਂ ਲੱਥੀਆਂ ਸੀ, ਉਹ ਵੀ ਲਗਾ ਦਿੱਤੀਆਂ ਨੇ। ਤੇ ਇਨਡੋਰ ਦੀ ਕੰਪਲੀਟ ਜਿਹੜੀ ਉਹ ਸਰਵਿਸ ਹੋ ਚੁੱਕੀ ਆ ਤੇ ਇਨਡੋਰ ਯੂਨਿਟ ਨੂੰ ਆਪਾਂ ਉਸੇ ਵਾਲ ਦੇ ਉੱਪਰ ਲਿਜਾ ਕੇ ਫਿੱਟ ਕਰ ਦਿੱਤਾ।
ਇਹਦਾ ਕੰਮ ਨਿਬੇੜ ਕੇ ਹੁਣ ਆਪਾਂ ਉੱਪਰ ਆਏ। ਜਿਹੜਾ ਕੰਪਰੈਸ਼ਰ 'ਚ ਪ੍ਰੈਸ਼ਰ ਸੀਗਾ, ਉਹਨੂੰ ਆਪਾਂ ਹੋਲਡ ਕੀਤਾ ਸੀ, ਉਹਨੂੰ ਆਪਾਂ ਕੱਢ ਕੇ ਥੱਲੇ ਜਿਹੜੇ ਜੁਆਇੰਟ ਉਹ ਚੈੱਕ ਕਰ ਲਵਾਂਗੇ।
ਹੁਣ ਵਾਰੀ ਆਉਂਦੀ ਹੈ ਆਊਟਡੋਰ ਯੂਨਿਟ ਨੂੰ ਸਰਵਿਸ ਕਰਨ ਦੀ। ਆਊਟਡੋਰ ਯੂਨਿਟ ਦੇ ਵਿੱਚ ਵੀ ਇਨਡੋਰ ਯੂਨਿਟ ਦੇ ਨਾਲੋਂ ਜ਼ਿਆਦਾ ਹੀ ਗੰਦ ਭਰਿਆ ਪਿਆ। ਡਸਟ ਇੰਨੀ ਕੁ ਜ਼ਿਆਦਾ ਭਰੀ ਪਈ ਕਿ ਪਾਣੀ ਤੁਸੀਂ ਵੇਖੋ ਕਿੰਨਾ ਜ਼ਿਆਦਾ ਐ ਪੂਰਾ ਡਸਟ ਨਾਲ ਭਰਿਆ ਏਸੀ ਦੇ ਵਿੱਚੋਂ ਥੱਲੇ ਆ ਰਿਹਾ ਹੈਗਾ। ਇਹ ਸਾਰੇ ਕੋਇਲ ਦੀ ਆਪਾਂ ਚੰਗੀ ਤਰ੍ਹਾਂ ਸਫਾਈ ਕਰਦੇ ਹਾਂ। ਤੇ ਬਾਕੀ ਜਿਹੜੇ ਬ੍ਰਾਂਡਡ ਕੰਪਨੀਆਂ ਹੁੰਦੀਆਂ, ਉਹਨਾਂ ਦੇ ਤੁਸੀਂ ਕੋਇਲ ਆ ਵੇਖੋ, ਤੇ ਆਮ ਜਿਹੜੇ ਆਪਾਂ ਲੋਕਲ ਜਾਂ ਸਸਤੇ ਏਸੀ ਲੈਂਦੇ ਆ ਤੇ ਉਹਨਾਂ ਦੀ ਕੁਆਲਿਟੀ ਇੱਦਾਂ ਪਤਾ ਲੱਗਦਾ ਜਦੋਂ ਆਪਾਂ ਚੀਜ਼ ਨੂੰ ਖੋਲ੍ਹ ਕੇ ਵੇਖਦੇ ਹਾਂ। ਹੁਣ ਜਿੰਨਾ ਵੀ ਇਹਦੇ ਵਿੱਚ ਪ੍ਰੈਸ਼ਰ ਭਰਿਆ ਸੀ, ਉਹਨੂੰ ਆਪਾਂ ਬਾਹਰ ਕੱਢ ਦਿੱਤਾ।
ਇਸ ਵਾਲਾ ਸਾਰਾ ਕੰਮ ਕੰਪਲੀਟ। ਐਂਪੀਅਰ ਲਗਭਗ 6 ਦੇ ਕਰੀਬ ਲੈ ਰਿਹਾ। ਹੀਟ ਵੀ ਪੂਰੀ ਪ੍ਰੋਪਰ ਆ ਰਹੀ ਹੈ।
ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਇਨਡੋਰ ਯੂਨਿਟ ਦੇ ਕੋਲ, ਜਿੱਥੇ ਆਪਣਾ ਏਸੀ ਲੱਗਿਆ ਹੋਇਆ। ਇਹ ਬਹੁਤ ਹੀ ਵੱਡਾ ਲੰਬਾ ਹਾਲ ਹੈਗਾ ਤੇ ਹਵਾ ਦਾ ਫਲੋ ਬਿਲਕੁਲ ਓਕੇ ਆ। ਤੁਸੀਂ ਵੇਖੋ ਇੱਧਰ ਕੱਪੜਾ ਪਿਆ ਹਿਲਦਾ ਪਿਆ, ਜਿੰਨੀ ਇਹਦੇ ਵਿੱਚੋਂ ਡਸਟ ਹੈ ਉਹ ਸਾਰੀ ਆਪਾਂ ਕੱਢ ਦਿੱਤੀ ਹੈ। ਏਸੀ ਦੀ ਕੂਲਿੰਗ ਬਿਲਕੁਲ ਓਕੇ ਆ। ਜੇਕਰ ਇਹ ਵੀਡੀਓ ਪਸੰਦ ਆਈ, ਇਹਨੂੰ ਵੱਧ ਤੋਂ ਵੱਧ ਲਾਈਕ ਕਰਿਆ ਜੇ, ਆਪਣੇ ਮਿੱਤਰ ਬੇਲੀਆਂ ਦੇ ਵਿੱਚ ਸਾਂਝਾ ਕਰਿਆ ਜੇ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਜੇ। ਸਤਿ ਸ੍ਰੀ ਅਕਾਲ ਜੀ।